ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬਾ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆਂ।
ਨਾਲ ਲੱਗ ਵੰਡੋ ਭਾਈ।
ਅਸੀਂ ਵੀ ਦੁਨੀਆ
ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ।
ਚਲੋ ਸੌਰੀ ਸਰ।
ਹਾਂ।
ਵੱਡੇ ਪ੍ਰਧਾਨ ਹੋ ਤੁਸੀਂ, ਮਾਰੇ ਤੁਹਾਨੂੰ ਮਾਰੇ।
ਕਿੱਥੋਂ ਆਏ ਦੱਸੋ ਮਾੜਾ ਜਿਹਾ।
ਆਏ ਕਿੱਥੋਂ ਜੀ?
ਬੋਲੋ।
ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬਾਕੀ ਨਵਾਂ ਚੱਲੇ ਆ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਆਸ਼ਰਮ ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇਗਾ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਨਹੀਂ ਬੜੇ।
ਇਹਨਾਂ ਦੀ ਵੀਡੀਓ ਬਣਾ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?
ਆਸ਼ਰਮ ਵਾਲੇ ਸ਼ਰਾਬ ਪੀਂਦੇ ਪਏ ਇੱਥੇ ਤੁਸੀਂ?
ਹੈਂ?
ਇਹ ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਆਸ਼ਰਮ ਦੀ ਸੇਵਾ ਕਰਦੇ? ਸੌਰੀ ਸਰ, ਮੈਂ ਕਿਹਾ
ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ
ਆਪਣੇ ਬੱਚਿਆਂ
ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਜੇ।
ਹੈ?
ਛਿੱਤਰ ਲਾ ਕੇ ਸੌਖੇ ਰਹੇ ਸਰ ਆਪਾਂ ਹੈਂ?
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਤੁਸੀਂ ਕਹਿ ਤਾਂ ਨਹੀਂ।
ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬਾ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆਂ।
ਨਾਲ ਲੱਗ ਵੰਡੋ ਭਾਈ।
ਅਸੀਂ ਵੀ ਦੁਨੀਆ
ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ।
ਚਲੋ ਸੌਰੀ ਸਰ।
ਹਾਂ।
ਵੱਡੇ ਪ੍ਰਧਾਨ ਹੋ ਤੁਸੀਂ, ਮਾਰੇ ਤੁਹਾਨੂੰ ਮਾਰੇ।
ਕਿੱਥੋਂ ਆਏ ਦੱਸੋ ਮਾੜਾ ਜਿਹਾ।
ਆਏ ਕਿੱਥੋਂ ਜੀ?
ਬੋਲੋ।
ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬਾਕੀ ਨਵਾਂ ਚੱਲੇ ਆ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਆਸ਼ਰਮ ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇਗਾ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਨਹੀਂ ਬੜੇ।
ਇਹਨਾਂ ਦੀ ਵੀਡੀਓ ਬਣਾ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?
ਆਸ਼ਰਮ ਵਾਲੇ ਜੀ ਹੈਂ?
ਸ਼ਰਾਬ ਪੀਂਦੇ ਪਏ ਇੱਥੇ ਤੁਸੀਂ? ਹੈਂ?
ਇਹ ਆਸ਼ਰਮ ਦੀ ਸੇਵਾ ਕਰਦੇ?
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ ਕਿਹਾ
ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ
ਆਪਣੇ ਬੱਚਿਆਂ
ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਜੇ।
ਹੈ?
ਛਿੱਤਰ ਲਾ ਕੇ ਸੌਖੇ ਰਹੇ ਸਰ ਆਪਾਂ ਹੈਂ?
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਤੁਸੀਂ ਕਹਿ ਤਾਂ ਨਹੀਂ।
ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬਾ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆਂ।
ਨਾਲ ਲੱਗ ਵੰਡੋ ਭਾਈ।
ਅਸੀਂ ਵੀ ਦੁਨੀਆ
ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ।
ਚਲੋ ਸੌਰੀ ਸਰ।
ਹਾਂ।
ਵੱਡੇ ਪ੍ਰਧਾਨ ਹੋ ਤੁਸੀਂ, ਮਾਰੇ ਤੁਹਾਨੂੰ ਮਾਰੇ।
ਕਿੱਥੋਂ ਆਏ ਦੱਸੋ ਮਾੜਾ ਜਿਹਾ।
ਆਏ ਕਿੱਥੋਂ ਜੀ?
ਬੋਲੋ।
ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬਾਕੀ ਨਵਾਂ ਚੱਲੇ ਆ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਆਸ਼ਰਮ ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇਗਾ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਨਹੀਂ ਬੜੇ।
ਇਹਨਾਂ ਦੀ ਵੀਡੀਓ ਬਣਾ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?
ਆਸ਼ਰਮ ਵਾਲੇ ਜੀ ਹੈਂ?
ਸ਼ਰਾਬ ਪੀਂਦੇ ਪਏ ਇੱਥੇ ਤੁਸੀਂ? ਹੈਂ?
ਇਹ ਆਸ਼ਰਮ ਦੀ ਸੇਵਾ ਕਰਦੇ?
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ ਕਿਹਾ
ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ
ਆਪਣੇ ਬੱਚਿਆਂ
ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਜੇ।
ਹੈ?
ਛਿੱਤਰ ਲਾ ਕੇ ਸੌਖੇ ਰਹੇ ਸਰ ਆਪਾਂ ਹੈਂ?
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਤੁਸੀਂ ਕਹਿ ਤਾਂ ਨਹੀਂ।
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਸਰ ਆਪਾਂ ਹੈਂ? ਤੁਸੀਂ ਕਹਿ ਤਾਂ ਨਹੀਂ।